ਨਿਹਾਲ ਸਿੰਘ ਵਾਲਾ 'ਚ ਪਿਛਲੇ ਕੁਝ ਦਿਨਾਂ ਤੋਂ ਮੋਬਾਈਲ ਸ਼ਾਪ ਤੇ ਹੋਈ ਫਾਇਰਿੰਗ ਦੀ ਘਟਨਾ ਚਰਚਾ ਦਾ ਮੁੱਖ ਵਿਸ਼ਾ ਬਣੀ ਹੋਈ ਹੈ। ਇਹ ਘਟਨਾ ਸਿਰਫ ਸੁਰੱਖਿਆ ਉੱਤੇ ਸਵਾਲ ਹੀ ਨਹੀਂ ਖੜੇ ਕਰ ਰਹੀ, ਸਗੋਂ ਲੋਕਾਂ ਵਿੱਚ ਗੰਭੀਰ ਚਿੰਤਾ ਵੀ ਪੈਦਾ ਕਰ ਰਹੀ ਹੈ, ਕਿਉਂਕਿ ਇਸ ਹਮਲੇ 'ਚ ਚਾਰ ਲੋਕ ਜ਼ਖਮੀ ਵੀ ਹੋਏ ਨੇ। ਹੁਣ ਇਸ ਮਾਮਲੇ ਦੀ CCTV ਫੁਟੇਜ ਅਤੇ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਅਤੇ ਇਹ ਫੁਟੇਜ ਪੂਰੇ ਕੇਸ ਨੂੰ ਇੱਕ ਨਵੀਂ ਦਿਸ਼ਾ ਦੇ ਰਹੀ ਹੈ। ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਕੁਝ ਅਣਪਛਾਤੇ ਵਿਅਕਤੀ ਮੋਬਾਈਲ ਸ਼ਾਪ ਦੇ ਅੰਦਰ ਆਉਂਦੇ ਤੇ ਕੁਝ ਹੀ ਸੈਕਿੰਡਾਂ ਵਿੱਚ ਧੜਾ ਧੜਾ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਕੇਸ ਕੁਝ ਅਹਿਮ ਸਵਾਲਾਂ ਨੂੰ ਜਨਮ ਦੇ ਰਿਹਾ ਹੈ ਕਿ ਇਹ ਫਾਇਰਿੰਗ ਸਿਰਫ ਡਰ ਫੈਲਾਉਣ ਲਈ ਸੀ, ਕਿ ਹਮਲਾਵਰਾਂ ਦਾ ਕੋਈ ਗੈਰ ਕਾਨੂੰਨੀ ਮੰਗ ਜਾਂ ਪ੍ਰੈਸ਼ਰ ਸੀ, ਜਾਂ ਕਿ ਇਹ ਸਾਰਾ ਮਾਮਲਾ ਪੁਰਾਣੀ ਰੰਜਿਸ਼ ਦਾ ਨਤੀਜਾ ਹੈ। ਪ੍ਰਾਰੰਭਿਕ ਜਾਣਕਾਰੀ ਮੁਤਾਬਿਕ ਹਮਲਾ ਪੁਰਾਣੀ ਰੰਜਿਸ਼ ਕਾਰਨ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਨੇ ਮਾਮਲੇ ਨੂੰ ਹੋਰ ਗੰਭੀਰ ਬਣਾ ਦਿੱਤਾ ਹੈ। ਨਿਹਾਲ ਸਿੰਘ ਵਾਲਾ ਦੀ ਇਹ ਫਾਇਰਿੰਗ ਸਿਰਫ ਇੱਕ ਕ੍ਰਾਈਮ ਇਨਸੀਡੈਂਟ ਨਹੀਂ, ਇਹ ਪੂਰੇ ਇਲਾਕੇ ਲਈ ਇੱਕ ਸੇਫਟੀ ਅਲਰਟ ਹੈ। CCTV ਫੁਟੇਜ ਮਿਲਣ ਨਾਲ ਜਾਂਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਚਾਰ ਲੋਕਾਂ ਦੇ ਜ਼ਖਮੀ ਹੋਣ ਤੋਂ ਬਾਅਦ ਉਮੀਦ ਹੈ ਕਿ ਪੁਲਿਸ ਜਲਦ ਇਸ ਦੇ ਪਿੱਛੇ ਲੁਕਿਆ ਸੱਚ ਸਾਹਮਣੇ ਲਿਆਏਗੀ।